ਭਈਆ, ਮੇਰਾ ਮਾਲ ਸੰਭਾਲ ਕੇ ਰੱਖ ਲਿਓ, ਪਤਾ ਨਹੀਂ ਕਦ ਨਿਬੜੂਗਾ।
ਉਹ ਨਿਬੜੇ ਨਾ ਨਿਬੜੇ, ਮੈਂ ਉਹ ਸੁੱਟੂੰਗਾ ਤੇਰੇ।
ਤੂੰ ਜਾਣ ਗਿਆ।
ਤੇ ਕਹਿ ਰਿਹਾ।
ਪਰ ਸੰਭਾਲ ਕੇ ਤਾਂ ਤਦ ਤੱਕ ਰੱਖ ਲਿਓ ਨਾ।
ਮੈਂ ਕੋਈ ਦੇਣਾ ਨਹੀਂ, ਕੋਈ ਲੈਣਾ ਨਹੀਂ।
ਕੀ ਪਤਾ ਨਿਬੜ ਹੀ ਜਾਵੇ।
ਹਾਂ, ਨਿਬੜ ਗਿਆ, ਨਿਬੜ ਗਿਆ, ਜਲਦੀ ਨਿਬੇੜ ਲਓ, ਨਹੀਂ ਤਾਂ ਫਿਰ ਗਿਆ ਕੋਈ ਨਾ ਕਹੀਓ।
ਅੱਜ ਕੱਲ੍ਹ ਅਸੀਂ ਆਮ ਸੁਣਦੇ ਹਾਂ ਕਿ ਪਹਿਲਾਂ ਦੋ ਦੋਸਤ ਆਪਸ ਦੇ ਵਿੱਚ ਪਾਰਟਨਰਸ਼ਿਪ ਕਰਕੇ ਕਾਰੋਬਾਰ ਖੋਲ੍ਹਦੇ ਨੇ, ਪਰ ਬਾਅਦ ਦੇ ਵਿੱਚ ਮਨਮੁਟਾਵ ਆਉਣ ਕਾਰਨ ਉਹ ਕਾਰੋਬਾਰ ਆਪਣਾ ਅੱਡ ਕਰ ਲੈਂਦੇ ਨੇ। ਪਰ ਬਾਅਦ ਦੇ ਵਿੱਚ ਪੈਸੇ ਦੇ ਲੈਣ ਦੇਣ ਦੇ ਲੜਾਈ ਝਗੜੇ ਇੰਨੇ ਵੱਧ ਜਾਂਦੇ ਨੇ ਕਿ ਕੋਰਟ ਕਚਹਿਰੀਆਂ ਦੇ ਚੱਕਰ ਵੀ ਲਗਾਉਣੇ ਪੈਂਦੇ ਨੇ। ਤਾਜ਼ਾ ਮਾਮਲਾ ਲੁਧਿਆਣਾ ਦੇ ਹੈਬੋਵਾਲ ਕਲਾਂ ਦੇ ਚੰਦਰ ਨਗਰ ਸਥਿਤ ਗੁਰਦੁਆਰਾ ਭੂਰੀ ਵਾਲੇ ਸਾਹਿਬ ਦੇ ਕੋਲੋਂ ਸਾਹਮਣੇ ਆਇਆ, ਜਿੱਥੇ ਦੋ ਪਾਰਟਨਰਸ ਨੇ ਰਲ ਕੇ ਪਹਿਲਾਂ ਬਜਰੰਗ ਹਾਰਡਵੇਅਰ ਪਲਾਈਵੁੱਡ ਨਾਮ ਦੀ ਫਰਮ ਖੋਲ੍ਹੀ, ਜਿਸ ਦੇ ਵਿੱਚ ਉਹਨਾਂ ਨੇ ਕਾਫੀ ਦੇਰ ਇਕੱਠੇ ਕੰਮ ਵੀ ਕੀਤਾ। ਪਰ ਬਾਅਦ ਦੇ ਵਿੱਚ ਦੋਨਾਂ ਦੇ ਵਿਚਕਾਰ ਮਨਮੁਟਾਵ ਪੈਦਾ ਹੋ ਗਏ ਅਤੇ ਦੋਨਾਂ ਨੇ ਅੱਡ-ਅੱਡ ਹੋਣ ਦਾ ਫੈਸਲਾ ਲੈ ਲਿਆ। ਇਸ ਦੇ ਵਿੱਚ ਹੀ ਦੌਰਾਨ ਇੱਕ ਪਾਰਟਨਰ ਨੇ ਆਪਣੇ ਮੈਟਰਸ ਕਾਰੋਬਾਰੀ ਦੋਸਤ ਦੇ ਨਾਲ ਰਲ ਕੇ ਦੂਜੇ ਪਾਰਟਨਰ ਦੇ ਨਾਲ 36 ਲੱਖ ਰੁਪਏ ਦੀ ਠੱਗੀ ਮਾਰ ਲਈ। ਸਿਰਫ ਗੱਲ ਇੱਥੇ ਨਹੀਂ ਰੁਕੀ, ਬਾਅਦ ਦੇ ਵਿੱਚ ਦੋਨਾਂ ਨੇ ਰਲ ਕੇ ਆਪਣੇ ਪਾਰਟਨਰ ਦੇ ਸਟਾਮ ਦਾ ਗਲਤ ਇਸਤੇਮਾਲ ਕਰਕੇ ਉਸ ਦੇ ਉੱਤੇ ਕੋਰਟ ਦੇ ਵਿੱਚ ਕੇਸ ਵੀ ਦਾਇਰ ਕਰ ਦਿੱਤਾ। ਇਸ ਸੰਬੰਧ ਦੇ ਵਿੱਚ ਸ਼ਿਕਾਇਤਕਰਤਾ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ। ਥਾਣਾ ਹੈਬੋਵਾਲ ਦੀ ਪੁਲਿਸ ਨੇ ਹੈਬੋਵਾਲ ਦੇ ਸੰਤੋਸ਼ ਨਗਰ ਦੇ ਰਹਿਣ ਵਾਲੇ ਨਵੇਂਦੂ ਜੈਨ ਦੀ ਸ਼ਿਕਾਇਤ ਤੇ ਇਹ ਮਾਮਲਾ ਦਰਜ ਕੀਤਾ ਹੈ। ਇਹ ਮਾਮਲਾ ਰਾਮਨਗਰ ਦੇ ਰਹਿਣ ਵਾਲੇ ਹਰਸ਼ ਜੈਨ ਅਤੇ ਨਿਊ ਟੈਗੋਰ ਦੇ ਗਗਨ ਚਾਵਲਾ ਦੇ ਖਿਲਾਫ ਦਰਜ ਕੀਤਾ। ਦੱਸ ਦਈਏ, ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸ਼ਿਕਾਇਤਕਰਤਾ ਦੇ ਅਨੁਸਾਰ ਆਰੋਪੀ ਗਗਨ ਚਾਵਲਾ ਗੁਰਦੁਆਰਾ ਭੂਰੀਵਾਲਾ ਸਾਹਿਬ ਦੇ ਕੋਲ ਚਾਵਲਾ ਫੋਮ ਦਾ ਮਾਲਕ ਹੈ। ਦੱਸ ਦਈਏ, ਸ਼ਿਕਾਇਤਕਰਤਾ ਨਵਿੰਦੂ ਜੈਨ ਨੇ ਪੁਲਿਸ ਨੂੰ ਬਿਆਨ ਦੇ ਵਿੱਚ ਦੱਸਿਆ ਕਿ ਆਰੋਪੀ ਹਰਸ਼ ਜੈਨ ਦੇ ਨਾਲ ਉਸਨੇ ਰਲ ਕੇ ਹੈਬੋਵਾਲ ਕਲਾਂ ਦੇ ਚੰਦਰ ਨਗਰ ਦੇ ਵਿੱਚ ਹਾਰਡਵੇਅਰ ਦਾ ਕੰਮ ਸ਼ੁਰੂ ਕੀਤਾ ਸੀ। ਸ਼ਿਕਾਇਤਕਰਤਾ ਅਨੁਸਾਰ ਫਰਮ ਦੇ ਵਿੱਚ ਦੋਨਾਂ ਦਾ ਬਰਾਬਰ ਹਿੱਸਾ ਸੀ, ਪਰ ਬਾਅਦ ਦੇ ਵਿੱਚ ਦੋਨਾਂ ਦੇ ਵਿੱਚ ਮਨਮੁਟਾਵ ਆ ਗਏ। ਇਸ ਕੇਸ ਦੇ ਵਿੱਚ ਗਗਨ ਚਾਵਲਾ ਦੀ ਐਂਟਰੀ ਉਦੋਂ ਹੁੰਦੀ ਹੈ ਜਦੋਂ ਦੋਨੋਂ ਪਾਰਟਨਰਸ ਕੰਪਨੀ ਦਾ ਬਟਵਾਰਾ ਕਰ ਰਹੇ ਸੀ ਅਤੇ 27/6/2024 ਨੂੰ ਗਗਨ ਚਾਵਲਾ ਦੀ ਮੌਜੂਦਗੀ ਦੇ ਵਿੱਚ ਦੋਨਾਂ ਨੇ ਬਟਵਾਰਾ ਕੀਤਾ ਸੀ ਅਤੇ ਪੰਚਾਇਤੀ ਫੈਸਲਾ ਵੀ ਕੀਤਾ ਸੀ, ਜਿਸ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਦੀ ਗੱਲ ਪੱਕੀ ਹੋ ਗਈ ਸੀ। ਪਰ ਉਸ ਤੋਂ ਬਾਅਦ ਕੋਈ ਗੱਲ ਮਾਲ ਵਾਪਸ ਕਰਨ ਤੇ ਵੀ ਮੁੱਕੀ ਸੀ। ਪਰ ਜਦੋਂ ਨਵੇਂਦੂ ਜੈਨ ਦੇ ਵੱਲੋਂ ਆਪਣਾ ਮਾਲ ਵਾਪਸ ਮੰਗਿਆ ਗਿਆ ਤਾਂ ਉਸ ਦੇ ਦੌਰਾਨ ਗਗਨ ਚਾਵਲਾ ਟਾਲ ਮਟੋਲ ਕਰਨ ਲੱਗ ਗਿਆ, ਜਿਸ ਤੋਂ ਬਾਅਦ ਦੋਨਾਂ ਦੇ ਵਿੱਚ ਮਨਮੁਟਾਵ ਹੋਰ ਵੱਧ ਗਈ। ਤਾਂ ਜਦ ਉਹਨੂੰ ਪਤਾ ਲੱਗਿਆ ਕਿ ਉਸ ਦੇ ਸਟਾਮ ਦਾ ਗਲਤ ਇਸਤੇਮਾਲ ਕਰਕੇ ਉਸ ਦੇ ਵਿਰੁੱਧ ਕੋਰਟ ਦੇ ਵਿੱਚ ਕੇਸ ਦਾਇਰ ਕਰ ਦਿੱਤਾ। ਨਵੇਂਦੂ ਜੈਨ ਦਾ ਕਹਿਣਾ ਹੈ ਕਿ ਉਸ ਦੇ ਕੋਲ ਸਾਰੀਆਂ ਕਾਲ ਰਿਕਾਰਡਿੰਗਸ, ਵੀਡੀਓ ਰਿਕਾਰਡਿੰਗਸ ਵੀ ਨੇ ਅਤੇ ਜਦੋਂ ਪੰਚਾਇਤੀ ਫੈਸਲਾ ਹੋ ਰਿਹਾ ਸੀਗਾ ਤਾਂ ਉਦੋਂ ਵੀ ਗਗਨ ਚਾਵਲਾ ਅਤੇ ਦੂਜੇ ਪਾਰਟਨਰ ਦੇ ਵਿਚਕਾਰ ਜੋ ਗੱਲਾਂ ਬਾਤਾਂ ਹੋਈਆਂ, ਉਸ ਦੀ ਸਾਰੀ ਰਿਕਾਰਡਿੰਗ ਨਵਿੰਦੂ ਜੈਨ ਦੇ ਕੋਲ ਮੌਜੂਦ ਹੈ, ਜਿਸ ਦੇ ਆਧਾਰ ਤੇ ਉਸ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ।
ਅਤੇ ਪੁਲਿਸ ਨੇ ਉਹਨਾਂ ਸਾਰੀਆਂ ਕਾਲ ਰਿਕਾਰਡਿੰਗਸ ਦੀਆਂ, ਫੋਨ ਰਿਕਾਰਡਿੰਗਸ ਦੀ ਜਾਂਚ ਕਰਕੇ ਇਹ ਪਰਚਾ ਦਰਜ ਕੀਤਾ। ਤਾਂ ਇਹ ਹੁਣ ਮਾਮਲਾ ਕਿਹੜਾ ਨਵਾਂ ਮੋੜ ਲਏਗਾ, ਇਹ ਸਮਾਂ ਹੀ ਦੱਸੇਗਾ। Bureau report, Jan Hetaishi.